ਲੱਗਿਆਗਾ। ਬਾਕੀ ਇਹਦੀ ਚਾਦਰ ਨੂੰ ਸਪੋਰਟ ਦਿੱਤੀ ਹੋਈ ਆ ਆਪਾਂ, ਲਾਈ ਹੋਈ ਆ ਸਪੋਰਟ। ਬਾਕੀ ਆ ਜਿਹੜੇ ਨਟ ਪਾਏ ਹੋਏ ਆ, ਇਹ ਡਬਲ ਕਰਦੇ। ਕੁਆਲਿਟੀ ਦੀ ਆਪਣੀ ਪੂਰੀ ਜ਼ਿੰਮੇਵਾਰੀ ਰਹਿੰਦੀ ਆ ਵੀ ਵੈਲਡਿੰਗ ਨਹੀਂ ਟੁੱਟਦਾ ਆਪਣਾ। ਬਾਕੀ ਇਹਦੇ ਚਾਦਰ
ਕਰੋ ਭਾਈ, ਇਹ ਸ਼ੌਪ ਤੇ ਪਹੁੰਚਿਆ ਕਰੋ, Mr labh singh ਮਿਸਤਰੀ, ਉਹਨਾਂ ਦੀ ਦੁਕਾਨ ਤੇ ਪਹੁੰਚਿਆ ਕਰੋ ਭਾਈ, ਹਾਲ ਕਰਾਹੇ।
ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਣਗੇ ਸਾਰੇ ਭਰਾ। ਸੋ ਬਾਈ ਜੀ, ਨਵੀਂ ਵੀਡੀਓ ਦੇ ਵਿੱਚ ਸਪੈਸ਼ਲ ਮਾਡਲ ਕਰਾਹ, ਹੈਵੀ ਕਰਾਹ ਲੈ ਕੇ ਹਾਜ਼ਰ ਹੋਏ ਆ ਇੱਕ ਵਾਰ ਫਿਰ ਤੋਂ। ਸੋ ਸਾਰੀ ਕਰਾਹੇ ਦੀ ਡਿਟੇਲ ਤੁਹਾਨੂੰ ਆਪਾਂ ਬਰੀਕੀ ਵਿੱਚ ਦੇਵਾਂਗੇ। ਸਭ ਤੋਂ ਪਹਿਲਾਂ ਤਾਂ ਬਾਈ ਜੀ, ਆਪਣੇ ਪਿੰਡੋਂ ਹੀ ਹਰਪ੍ਰੀਤ ਸਿੰਘ ਬਾਈ ਠੇਕੇਦਾਰ, ਉਹਨਾਂ ਨੇ ਸਪੈਸ਼ਲ ਡਿਮਾਂਡ ਤੇ ਆਪਾਂ ਤੋਂ ਕਰਾਹ ਬਣਵਾਇਆ ਬਾਈ। ਡਿਮਾਂਡ ਤੇ ਸਾਈ ਤੇ ਕਰਾਹ ਆਪਾਂ ਇਹ ਤਿਆਰ ਕੀਤਾਗਾ ਕਰਾਹਾ। ਦਰਅਸਲ ਆਪਾਂ ਅੱਜ ਤੋਂ 5-7 ਦਿਨ ਪਹਿਲਾਂ ਇੱਕ ਵੀਡੀਓ ਪਾਈ ਸੀਗੀ ਕਰਾਹੇ ਬਾਰੇ, ਇਸੇ ਸੇਮ ਐਜ਼ ਇਹੋ ਜਿਹੇ ਕਰਾਹ ਦੀ ਵੀਡੀਓ ਪਾਈ ਸੀ, ਹੈਵੀ ਕਰਾਹ ਦੀ ਵੀਡੀਓ ਪਾਈ ਸੀ। ਸੋ ਤਾਂ ਕਰਕੇ ਬਾਈਆਂ ਨੇ ਉਹ ਵੀਡੀਓ ਦੇਖੀ, ਬਾਈ ਕਹਿੰਦੇ ਵੀ ਆਪਾਂ ਨੂੰ ਯਾਰ ਵੀ ਇਹੋ ਜਿਹਾ ਸੇਮ ਕਰਾਹ ਹੀ ਬਣਾ ਕੇ ਦਿਓ। ਸੋ ਤਾਂ ਕਰਕੇ ਬਾਈਆਂ ਨੇ ਆਪਣੇ ਤੋਂ ਆਰਡਰ ਤੇ ਕਰਾਹ ਬਣਾਇਆਗਾ। ਸੋ ਕਰਾਂਗੇ ਸਾਰੀ ਗੱਲਬਾਤ ਆਪਾਂ ਕਰਾਹੇ ਬਾਰੇ, ਸਾਰੀ ਡਿਟੇਲ ਦੇਵਾਂਗੇ ਤੁਹਾਨੂੰ, ਕਿਹੜਾ ਕਿਹੜਾ ਆਪਾਂ ਤੇ ਸਮਾਨ ਲਾਇਆਗਾ, ਕਿਹੜਾ ਕਲਰ ਕੀਤਾਗਾ, ਕਿਹੜੇ ਟਰੈਕਟਰ ਮਗਰ ਬਾਈਆਂ ਨੇ ਕਰਾਹਾ ਪਾਉਣਾਗਾ। ਹੋ ਸਕਦਾ ਪੋਸੀਬਲ ਹੋਵੇ ਬਾਈ ਆਪਣੇ ਕੋਲੇ ਹੁਣ ਤਾਂ ਇਸ ਟਾਈਮ ਤਾਂ ਐਟ ਅ ਟਾਈਮ ਤਾਂ ਬਾਈ ਬਾਹਰ ਨੇ, ਜੇ ਹੋਇਆ ਤਾਂ ਆਪਾਂ ਉਹਨਾਂ ਦਾ ਰਿਵਿਊ ਵੀ ਜ਼ਰੂਰ ਤੁਹਾਡੇ ਨਾਲ ਸਾਂਝਾ ਕਰਾਂਗੇ। ਜਦੋਂ ਬਾਈ ਆਪਣੇ ਕੋਲੇ ਕਰਾਹਾ ਲੈਣ ਪਹੁੰਚਣਗੇ, ਸਾਰੀ ਗੱਲਬਾਤ ਉਹਨਾਂ ਨਾਲ ਕਰਾਂਗੇ। ਕਿੰਨਵਾਂ ਕਰਾਹਾ, ਮਿਨੀਮਮ ਮੈਨੂੰ ਲੱਗਦਾ ਵੀ ਬਾਈਆਂ ਕੋਲੇ ਆਪਣਾ ਸੱਤਵਾਂ ਅੱਠਵਾਂ ਕਰਾਹਾ ਇਸ ਟਾਈਮ ਜਾ ਰਿਹਾ ਹੈਗਾ। ਸੋ ਸਾਰੀ ਗੱਲਬਾਤ ਕਰਦੇ ਹਾਂ ਕਰਾਹੇ ਬਾਰੇ, ਆਜੋ ਤੁਹਾਨੂੰ ਦਿੰਦੇ ਹਾਂ ਡਿਟੇਲ ਸਾਰੀ। ਫਸਟ ਆਫ ਆਲ ਤਾਂ ਬਾਈ ਜੀ ਆਪਾਂ ਕਲਰ ਕੁਆਲਿਟੀ ਦੀ ਗੱਲ ਕਰਾਂਗੇ। ਕਲਰ ਕੁਆਲਿਟੀ ਤੁਹਾਨੂੰ ਦਿਖਾਉਣੇ ਆ ਆਪਾਂ ਸਾਰੀ ਵੀਡੀਓ ਦੇ ਵਿੱਚ, ਤੁਸੀਂ ਚੈੱਕ ਕਰ ਸਕਦੇ ਹੋ। ਜੌਂਡੀਅਰ ਟਰੈਕਟਰ ਮਗਰ ਬਾਈਆਂ ਨੇ ਕਰਾਹਾ ਪਾਉਣਾਗਾ। ਬਾਕੀ ਕਲਰ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ, ਸ਼ਾਈਨ ਪੂਰੀ ਆਈ ਹੋਈ ਆ ਪੇਂਟ ਦੀ ਵੀਰੇ। ਟੱਚ ਦਾ ਰੰਗ ਯੂਜ਼ ਕਰਦੇ ਆ ਆਪਾਂ, ਪਹਿਲਾਂ ਵੀ ਵੀਡੀਓਜ਼ ਦੇ ਵਿੱਚ ਦੱਸਿਆ ਤੁਹਾਨੂੰ ਸਾਰਾ। ਬਾਕੀ ਇਹਦੇ ਡਬਲ ਬੀਮ ਦੋਨੇ ਲੱਗੇ ਹੁੰਦੇ ਆ ਬਾਈ ਜੀ, ਇੱਕ ਤਾਂ ਥੱਲੇ ਲੱਗਿਆ ਹੁੰਦਾ, ਇੱਕ ਉੱਪਰ ਲੱਗਿਆ, ਦੇਖ ਸਕਦੇ ਹੋ, ਇੱਕ ਥੱਲੇ ਲੱਗਿਆਗਾ। ਬਾਕੀ ਇਹਦੀ ਚਾਦਰ ਨੂੰ ਸਪੋਰਟ ਦਿੱਤੀ ਹੋਈ ਆ ਆਪਾਂ, ਲਾਈ ਹੋਈ ਆ ਸਪੋਰਟ। ਬਾਕੀ ਆ ਜਿਹੜੇ ਨਟ ਪਾਏ ਹੋਏ ਆ, ਇਹ ਡਬਲ ਕਰ ਦਿੰਦੇ ਆ ਬਾਈ ਜੀ ਆਪਾਂ। ਇਹ ਮੰਨ ਕੇ ਚਲੋ ਆਪਣਾ ਇਹ ਪਾਉਣ ਦਾ ਰੀਜਨ, ਮੇਨ ਮਕਸਦ ਹੀ ਇਹ ਹੁੰਦਾ, ਜਿਵੇਂ ਕਿਰਾਏ ਤੇ ਕਰਾਹਾ ਚੱਲਣਾਗਾ, ਡਰਾਈਵਰ ਵੀਰ ਚਲਾਉਂਦੇ ਆ ਆਪਣੇ, ਸੋ ਕਈ ਵਾਰੀ ਧੱਕਾ ਵੀ ਹੋ ਜਾਂਦਾ ਕਰਾਹੇ ਨਾਲ, ਸੋ ਬਾਈ ਉਹਦੇ ਨਾਲ ਟੁੱਟਦਾ ਟੱਟਦਾ ਨਹੀਂਗਾ। ਬਾਕੀ ਉਹਨਾਂ ਦਾ ਬਣਾਉਣ ਦਾ ਮਕਸਦ ਹੀ ਇਹ ਸੀਗਾ, ਕਰਾਹਾ ਹੈਵੀ ਕਰਾਹਾ ਬਣਾਉਣ ਦਾ ਮਕਸਦ ਇਹ ਸੀ ਵੀ ਬਾਈ ਅਸੀਂ ਦੂਰ ਕਿਤੇ ਕਰਾਹਾ ਲੈ ਕੇ ਜਾਂਦੇ ਆ, ਉੱਥੇ ਵੀ ਮੰਨ ਕੇ ਚਲੋ ਜਿਹੋ ਜਿਹਾ ਤੁਸੀਂ ਕਰਾਹ ਬਣਾਉਣੇ ਹੋਗੇ, ਉਹੋ ਜਿਹਾ ਮੰਨ ਕੇ ਚਲੋ ਕਈ ਵਾਰੀ ਰਿਪੇਅਰ ਰਿਪੂਅਰ ਦਾ ਕੋਈ ਕੰਮ ਆ ਜਾਂਦਾ, ਰਿਪੇਅਰ ਨਾ ਸਾਡੀ ਹੋਵੇ ਕਰਾਹ ਤੇ। ਸੋ ਤਾਂ ਕਰਕੇ ਆਪਾਂ ਹੈਵੀ ਕਰਾਹ ਬਾਈਆਂ ਨੇ ਆਪਣੇ ਕੋਲੋਂ ਪਰਚੇਜ਼ ਕੀਤਾਗਾ। ਬਾਕੀ ਤੁਸੀਂ ਦੁਬਾਰਾ ਦੇਖ ਸਕਦੇ ਹੋ, ਥੱਲੇ ਵੀ ਸਪੋਰਟਾਂ ਦੇਖ ਸਕਦੇ ਹੋ, ਪੂਰੀਆਂ ਪ੍ਰੋਪਰ ਲਾਈਆਂ ਹੋਈਆਂ ਗਾ, ਪੂਰੀਆਂ ਵਧੀਆ ਬਾਈ। ਬੀਮ ਨੂੰ ਫੱਟੀ ਤੋਂ ਸਪੋਰਟਾਂ ਦਿੱਤੀਆਂ ਹੋਈਆਂ ਗਾ ਪ੍ਰੋਪਰ, ਤੁਸੀਂ ਦੇਖ ਸਕਦੇ ਹੋ। ਇਹਦੇ ਨਾਲ ਹੀ ਕਰਾਹ ਹੈਵੀ ਬਣਦਾ ਬਾਈ ਜੀ। ਬਾਕੀ ਆਹ ਹੁੱਕ ਵੀ ਦਿਖਾ ਦਿਓ ਬਾਈ ਜੀ, ਹੁੱਕ ਵੀ ਪੂਰੀ ਡਿਮਾਂਡ ਤੇ ਸਪੈਸ਼ਲ ਲਾਈ ਹੋਈ ਆ, ਕਈ ਵਾਰੀ ਟੋਚਨ ਟਾਚਨ ਪਾ ਜਾਂਦਾ, ਟੁੱਟਦੀ ਟੱਟਦੀ ਨਹੀਂ, ਆਪਣੀ ਜ਼ਿੰਮੇਵਾਰੀ ਆ। ਬਾਕੀ ਵੀਰੇ ਵੈਲਡਿੰਗ ਕੁਆਲਿਟੀ ਦੀ ਆਪਣੀ ਪੂਰੀ ਜ਼ਿੰਮੇਵਾਰੀ ਰਹਿੰਦੀ ਆ ਵੀ ਵੈਲਡਿੰਗ ਨਹੀਂ ਟੁੱਟਦਾ ਆਪਣਾ। ਬਾਕੀ ਇਹਤੇ ਚਾਦਰ ਆਪਾਂ 10 ਗੇਜ ਦੀ ਅਪਲਾਈ ਕੀਤੀ ਹੋਈ ਆ, 10 ਗੇਜ, ਸੌਰੀ, 8 ਗੇਜ ਦੀ ਅਪਲਾਈ ਕੀਤੀ ਹੋਈ ਆ। 8 ਗੇਜ ਦੀ ਬਾਈਆਂ ਨੇ ਸਪੈਸ਼ਲ ਕਹਿ ਕੇ ਆਪਾਂ ਤੋਂ ਲਵਾਈ ਹੈਗੀ। ਬਾਕੀ ਛੁਰੀ ਵੀ ਸਪੈਸ਼ਲ ਲਾਈ ਹੋਈ ਆ ਆਪਾਂ, ਜਿਹੜੀ ਹਰ ਵਾਰ ਵੀਡੀਓ ਦੇ ਵਿੱਚ ਤੁਹਾਨੂੰ ਦੱਸਦੇ ਵੀ ਆ ਤੇ ਹਰ ਕਰਾਹ ਦੇ ਆਪਾਂ ਲਾਉਣੇ ਵੀ ਆ, ਸਪੈਸ਼ਲ ਛੁਰੀ ਲਾਈ ਹੋਈ ਆ। ਇਸ ਤੋਂ ਬਾਅਦ ਆਪਾਂ ਗੱਲ ਕਰਾਂਗੇ ਜੀ ਘੋੜੀ ਬਾਰੇ।
ਘੋੜੀ ਦਾ ਹੀ ਮੰਨ ਕੇ ਚਲੋ ਮੇਨ ਰੋਲ ਹੁੰਦਾ ਕਰਾਹੇ ਦੇ ਵਿੱਚ। ਸੋ ਬਾਈਆਂ ਨੇ ਡਿਮਾਂਡ ਤੇ ਆਪਾਂ ਤੋਂ ਕਿਹਾ, ਬਾਈ ਜੀ ਆਪਾਂ ਮੋਟੀ ਘੋੜੀ ਵਾਲਾ ਹੀ ਕਰਾਹਾ ਲੈਣਾਗਾ। ਸੋ ਘੋੜੀ ਵੀ ਆਪਾਂ ਉਹਨਾਂ ਨੂੰ ਵਧੀਆ ਲਾ ਕੇ ਦਿੱਤੀ ਆ। ਅੱਜ ਤੁਹਾਨੂੰ ਨੇੜੇ ਕਰਕੇ ਦਿਖਾਉਣੇ ਆ ਬਾਈ ਜੀ। 2.5 ਇੰਚੀ 500 ਦੀ ਘੋੜੀ ਆਪਾਂ ਲਾਈ ਹੋਈ ਹੈ ਕਰਾਹੇ ਦੇ ਵਿੱਚ। ਸੋ ਇਹਦਾ ਲਾਉਣ ਦਾ ਮਕਸਦ ਆ ਵੀ ਇਹ ਟੁੱਟਦੀ ਟੱਟਦੀ ਨਹੀਂ ਬਾਈ ਜੀ, ਪੂਰੀ ਵਧੀਆ ਹੈਵੀ ਲਾਈ ਹੁੰਦੀ ਹੈ ਤਾਂ ਕਰਕੇ। ਬਾਕੀ ਇਹਦੇ ਵਿਚਲੀ ਜਿਹੜੀ ਸਪੋਰਟ ਆ, ਇਹ ਵੀ ਆਪਾਂ ਹੈਵੀ ਲਾਈ ਹੋਈ ਆ। ਇਹ ਮਿਨੀਮਮ ਆਪਾਂ ਮੰਨ ਕੇ ਚਲੋ 2.5 4 ਦੀ ਤਿੰਨ ਚੂਸ ਪੱਟੀ ਦੇ ਆਪਾਂ ਮੰਨ ਕੇ ਚਲੋ 2.5 2 ਦੀ ਐਂਗਲ ਲਾਉਣੇ ਆ ਤੇ ਆਪਾਂ 2.5 2.5 ਦੀ ਅਪਲਾਈ ਕੀਤੀ ਹੈ। ਸੋ ਇਹ ਵੀ ਵਧੀਆ ਲਾਈ ਹੋਈ ਹੈ, ਪੂਰੀ ਹੈਵੀ ਮਜ਼ਬੂਤੀ ਵਾਲਾ ਕੰਮ ਕੀਤਾ ਹੋਇਆ। ਬਾਕੀ ਪੇਂਟਰ ਨੇ ਵੀ ਆਪਦੀਆਂ ਕਲਾ ਕਿਰਤੀਆਂ ਕੀਤੀਆਂ ਹੋਈਆਂ ਪੂਰੇ ਵਧੀਆ। ਸੋ ਬਾਕੀ ਵੀਰ ਜੀ, ਵੀਡੀਓ ਵਧੀਆ ਲੱਗੀ ਤਾਂ ਜੀ ਸ਼ੇਅਰ ਜ਼ਰੂਰ ਕਰਿਓ, ਆਪਣੇ ਕਿਸਾਨ ਭਰਾਵਾਂ ਤੱਕ ਜ਼ਰੂਰ ਪਹੁੰਚਾਇਓ ਵੀਡੀਓ ਆਪਣੀ। ਸੋ ਆਪਣੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਓ, ਤੁਸੀਂ ਬਹੁਤ ਸਾਰਾ ਪਿਆਰ ਦੇ ਰਹੇ ਹੋ। ਤੇ YouTube
ਬਹੁਤ ਬਹੁਤ ਵਧੀਆ, ਬਹੁਤ ਵਧੀਆ ਦੁਕਾਨ ਤੇ ਪਹੁੰਚਿਆ ਕਰੋ ਭਾਈ, ਇਹ ਸ਼ੋਪ ਤੇ ਪਹੁੰਚਿਆ ਕਰੋ, Labh Singh ਮਿਸਤਰੀ, ਉਹਨਾਂ ਦੀ ਦੁਕਾਨ ਤੇ ਪਹੁੰਚਿਆ ਕਰੋ ਭਾਈ। ਹਲ, ਕਰਾਹੇ, ਜਿੰਦਰੇ, ਕਲਟੀਵੇਟਰ ਸਾਰਾ ਕੁਝ ਤਿਆਰ ਕਰਦੇ ਆ ਭਾਈ, ਆਪਣੀ ਦੁਕਾਨ ਹੈਗੀ ਇਹ। ਇਹਦੇ ਉੱਤੇ ਪਹੁੰਚ ਕੇ ਤੇ ਫਾਇਦਾ ਉਠਾਓ, ਲਾਭ ਉਠਾਓ।
ਹਾਂਜੀ,
ਇੰਨੀਆਂ ਬੇਨਤੀਆਂ ਮਨਜ਼ੂਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਜੀ ਆਪਣੇ ਪੇਜ ਨੂੰ ਵੀ ਜਰੂਰ ਫੋਲੋ ਕਰਿਓ।